ਇਧਰੋਂ ਸਾਨੂੰ ਕਿਸੇ ਨੇ ਸੁਨੇਹਾ ਦਿੱਤਾ ਸੀ ਵੀ ਇੱਥੇ ਬੱਚਿਆਂ ਵਾਲੀ ਗੱਡੀ ਡਿੱਗ ਪਈ। ਅਸੀਂ ਦੋ ਮਿੰਟਾਂ ਦੇ ਵਿੱਚ ਇੱਥੇ ਪਹੁੰਚ ਗਏ ਸਰ। ਸਰ ਇੱਥੇ ਆ ਕੇ ਜੋ ਦੇਖਿਆ ਅਸੀਂ, ਬੱਚੇ ਉੱਪਰ ਬੈਠੇ ਸੀ ਪਾਣੀ ਦੇ ਵਿੱਚ। ਮੈਂ ਕੁਛ ਨਹੀਂ ਦੇਖਿਆ ਜੀ, ਮੈਂ ਤਾਂ ਪਾਣੀ 'ਚ ਤੈਰਨਾ ਵੀ ਘੱਟ ਹੀ ਜਾਣਦਾ ਸੀ, ਮੈਂ ਪਾਣੀ ਦੇ ਵਿੱਚ ਛਾਲ ਮਾਰਤੀ ਜੀ। ਸਰ ਮੈਨੂੰ ਤਾਂ ਹਜੇ ਵੀ ਰੋਣਾ ਆ ਰਿਹਾ ਵੀ ਸਰ ਮੈਂ ਮੈਂ ਤੈਰਨਾ ਵੀ ਜਾਣਦਾ ਸੀ, ਮੈਂ ਬੱਚ- ਮੈਨੂੰ ਬੱਚੇ ਕੁਛ ਨਹੀਂ ਦਿਸਿਆ ਜੀ, ਇਕੱਲੇ ਬੱਚੇ ਦਿਸੇ ਸਰ।
ਬੱਚਿਆਂ ਸਣੇ ਪੂਰੇ ਪਰਿਵਾਰ ਦੇ ਨਾਲ ਭਰੀ ਹੋਈ ਗੱਡੀ ਅਚਾਨਕ ਬਠਿੰਡਾ ਦੀ ਸਰਹੰਦ ਨਹਿਰ ਦੇ ਵਿੱਚ ਡਿੱਗ ਗਈ। ਉਸ ਵੇਲੇ ਉੱਥੇ ਖੜੇ ਲੋਕਾਂ ਨੂੰ ਭਾਜੜਾਂ ਪੈ ਗਈਆਂ। ਦੱਸਦੀ ਕਿ ਇਸ ਦੌਰਾਨ ਪੀਸੀਆਰ ਦੇ ਇੱਕ ਮੁਲਾਜ਼ਮ ਦੇ ਵੱਲੋਂ ਉਸੇ ਵੇਲੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਗਈ। ਹਾਲਾਂਕਿ ਉਸ ਨੂੰ ਤੈਰਨਾ ਨਹੀਂ ਆਉਂਦਾ ਸੀ, ਪਰ ਉਸ ਦੇ ਵੱਲੋਂ ਬਹਾਦਰੀ ਦਿਖਾਈ ਗਈ। ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਸਾਰੇ ਬੱਚਿਆਂ ਦੀ ਜਾਨ ਬਚਾਈ ਗਈ, ਨਹਿਰ ਦੇ ਵਿੱਚੋਂ ਉਹਨਾਂ ਨੂੰ ਕੱਢਿਆ ਗਿਆ। ਦੱਸਦੀ ਕਿ ਹੌਲੀ-ਹੌਲੀ ਸਾਰੇ ਪਰਿਵਾਰ ਨੂੰ ਨਹਿਰ ਦੇ ਵਿੱਚੋਂ ਕੱਢਿਆ ਗਿਆ ਤੇ ਉਹਨਾਂ ਦੀ ਜਾਨ ਬਚਾਈ ਗਈ ਤੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਸਵੀਰਾਂ ਨੇ ਬਠਿੰਡਾ ਦੀਆਂ, ਜਿੱਥੇ ਸਰਹੰਦ ਨਹਿਰ ਦੇ ਵਿੱਚ ਅਚਾਨਕ ਇੱਕ ਗੱਡੀ ਡਿੱਗ ਜਾਂਦੀ ਹੈ, ਜਿਸ ਦੇ ਵਿੱਚ ਕਰੀਬ ਗਿਆਰਾਂ ਜੀ ਸੀ, ਇੱਕੋ ਪਰਿਵਾਰ ਦੇ ਸੀ, ਪੰਜ ਬੱਚੇ ਸੀ। ਇਹਨਾਂ ਬੱਚਿਆਂ ਨੂੰ ਸਹੀ ਸਲਾਮਤ ਨਹਿਰ ਦੇ ਵਿੱਚੋਂ ਬਾਹਰ ਕੱਢ ਲਿਆ ਗਿਆ ਹੈ ਤੇ ਜੋ ਜਿਨ੍ਹਾਂ ਦੀ ਹਾਲਤ ਜ਼ਿਆਦਾ ਗੰਭੀਰ ਸੀ, ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾ ਦਿੱਤਾ ਗਿਆ ਹੈ।
ਬਾਈ ਜੀ, ਨਾਮ ਕੀ ਹੈ ਤੁਹਾਡਾ ਤੇ ਅੱਜ ਦੱਸਿਆ ਦਾ ਜਨਮ ਦਿਨ ਵੀ ਹੈ ਤੁਹਾਡਾ ਤੇ ਅੱਜ ਤੁਸੀਂ ਜਿਹੜੀ ਕੀ ਆ ਨਹਿਰ ਦੇ ਵਿੱਚ ਛਾਲ ਮਾਰੀ ਹੈ?
ਹਾਂਜੀ ਸਰ, ਮੇਰਾ ਨਾਮ ਸੀਨੀਅਰ ਕਾਂਸਟੇਬਲ ਜਸਵੰਤ ਸਿੰਘ ਜੀ, ਪੀਸੀਆਰ ਤੇ ਇੱਥੇ। ਹਾਂਜੀ ਸਰ। ਸਰ ਇੱਥੇ ਨਾ ਇਧਰੋਂ ਸਾਨੂੰ ਕਿਸੇ ਨੇ ਸੁਨੇਹਾ ਦਿੱਤਾ ਸੀ ਵੀ ਇੱਥੇ ਬੱਚਿਆਂ ਵਾਲੀ ਗੱਡੀ ਡਿੱਗ ਪਈ। ਅਸੀਂ ਦੋ ਮਿੰਟਾਂ ਦੇ ਵਿੱਚ ਇੱਥੇ ਪਹੁੰਚ ਗਏ ਸਰ। ਸਰ ਇੱਥੇ ਆ ਕੇ ਜੋ ਦੇਖਿਆ ਅਸੀਂ, ਬੱਚੇ ਉੱਪਰ ਬੈਠੇ ਸੀ ਪਾਣੀ ਦੇ ਵਿੱਚ। ਮੈਂ ਕੁਛ ਨਹੀਂ ਦੇਖਿਆ ਜੀ, ਮੈਂ ਤਾਂ ਪਾਣੀ 'ਚ ਤੈਰਨਾ ਵੀ ਘੱਟ ਹੀ ਜਾਣਦਾ ਸੀ, ਮੈਂ ਪਾਣੀ ਦੇ ਵਿੱਚ ਛਾਲ ਮਾਰਤੀ ਜੀ।
ਅੱਛਾ, ਡਿਊਟੀ ਕਿੱਥੇ ਤੈਨਾਤ ਹੈ?
ਆਹ ਨਾਲ ਹੀ ਸਾਡੀ ਸਰ ਬਹਿਮਣ ਨਹਿਰ ਤੇ ਪੀਸੀਆਰ ਤੇ।
ਕਿੰਨੀ ਖੁਸ਼ੀ ਹੈ ਕਿ ਤੁਹਾਨੂੰ ਬਈ ਜਨਮ ਦਿਨ ਹੁੰਦੇ ਤੁਸੀਂ ਇਹ ਜਾਨ ਬਚਾਈ ਹੈ।
ਖੁਸ਼ੀ ਸਰ ਸਰ ਮੈਨੂੰ ਤਾਂ ਹਜੇ ਵੀ ਰੋਣਾ ਆ ਰਿਹਾ ਵੀ ਸਰ ਮੈਂ ਮੈਂ ਤੈਰਨਾ ਵੀ ਜਾਣਦਾ ਸੀ, ਮੈਂ ਬੱਚ- ਮੈਨੂੰ ਬੱਚੇ ਕੁਛ ਨਹੀਂ ਦਿਸਿਆ ਜੀ, ਇਕੱਲੇ ਬੱਚੇ ਦਿਸੇ ਸਰ।
ਕਿੰਨੇ ਕੁ ਜਾਨ ਦਾ ਰਿਸਕ ਲੈ ਕੇ ਗਏ?
ਜਮੀ ਸੱਤ ਸੱਤ ਛੇ ਸੱਤ ਸਾਲ ਦੇ ਚਾਰ ਬੱਚੇ ਸੀ, ਮੈਨੂੰ ਕੁਛ ਨਹੀਂ ਦਿਸਿਆ, ਮੈਨੂੰ ਇਕੱਲੇ ਬੱਚੇ ਦਿਸੇ।
ਸੱਟਾਂ ਲੱਗੀਆਂ?
ਨਹੀਂ ਨਹੀਂ ਸਰ, ਸੇਫਲੀ ਜਮਾ ਸਹੀ ਹੈ ਸਰ ਇਹ।
ਗੱਡੀ ਕਹਿੰਦੇ ਛੋਟੀ ਕਿ ਸਵਾਰੀਆਂ ਵੱਧ ਸੀ।
ਹੁਣ ਸਰ ਉਹ ਦੇਖਦੇ ਆ ਫਿਰ ਕੀ ਕਾਰਵਾਈ ਕਰਨਗੇ ਜੀ, ਦੇਖਦੇ ਆ ਅੱਗੇ ਆ ਕੇ।
ਤੁਸੀਂ ਸਾਰੇ ਆਪ ਕੱਢ ਕੇ ਲੈ ਕੇ ਆਏ?
ਨਹੀਂ ਸਰ, ਇਹ ਹੈਗੇ ਸੀ ਪਬਲਿਕ ਦੀ ਮਦਦ ਨਾਲ ਕਰਿਆ ਜੀ ਵੀ ਅਸੀਂ ਵਿੱਚ ਸੀਗੇ।
ਤੁਸੀਂ ਇਕੱਲੇ ਮੌਜੂਦ ਸੀ ਇੱਥੇ ਨਹਿਰ ਤੇ? ਤੁਸੀਂ ਇਕੱਲਿਆਂ ਨੇ ਛਾਲ
ਨਹੀਂ ਸਰ, ਪਬਲਿਕ ਬਹੁਤ ਸੀਗੀ ਇੱਥੇ ਜੀ। ਹਾਂਜੀ, ਨਾਲ ਇੱਕ ਸਰਦਾਰ ਮੁੰਡਾ ਸੀ, ਬਹੁਤ ਉਹਨੇ ਬਹੁਤ ਹੈਲਪ ਕਰੀ।
ਹਾਂਜੀ ਸਰ।
ਮੇਰਾ ਨਾਮ ਹੈ ਨੌਜਵਾਨ ਵੈਲਫੇਅਰ ਸੁਸਾਇਟੀ ਵਲੰਟੀਅਰ।
ਕੀ ਮਾਮਲਾ ਹੋਇਆ ਜਿਹੜੇ ਇਹ?
ਇੱਕ ਆਪਾਂ ਨੂੰ ਕਾਲ ਆਈ ਸੀਗੀ, ਨਹਿਰ ਦੇ ਕੋਲ ਬਹਿਮਨ ਰੋਡ ਤੇ ਕਾਰ ਡਿੱਗ ਚੁੱਕੀ ਹੈ, ਹੋਂਡਾ ਮੇ ਸੀਗੀ, ਜਿਹਦੇ ਵਿੱਚ ਗਿਆਰਾਂ ਜਣੇ ਟੋਟਲ ਸਵਾਰ ਸੀਗੇ, ਛੇ ਵੱਡੇ ਸੀਗੇ ਤੇ ਪੰਜ ਜਵਾਕ ਸੀਗੇ।
ਨਹਿਰ ਦੇ ਵਿੱਚ ਡਿੱਗੀ ਕਾਰ?
ਹਾਂਜੀ ਹਾਂਜੀ।
ਫਿਰ ਕਿਸ ਤਰ੍ਹਾਂ ਕੱਢੇ ਗਏ ਇਹ?
ਆਪਣੇ ਪੁਲਿਸ ਦੀ ਸਹਾਇਤਾ, ਲੋਕਾਂ ਦੀ ਸਹਾਇਤਾ ਨਾਲ, ਸਾਡੀ ਸੁਸਾਇਟੀ ਦੀ ਸਹਾਇਤਾ ਨਾਲ ਉਹਨਾਂ ਨੂੰ ਬਾਹਰ ਕੱਢ ਕੇ ਸਿਵਲ ਹਸਪਤਾਲ ਲੈ ਕੇ ਆਂਦੇ।
ਠੀਕ ਹੈ, ਹੁਣ ਹਾਲਾਤ ਕਿਵੇਂ ਨੇ?
ਹਾਂਜੀ ਹਾਂਜੀ, ਹੁਣ ਠੀਕ ਨੇ, ਇਕੱਲੇ ਇੱਕ ਜਵਾਕ ਥੋੜਾ ਸੀਰੀਅਸ ਹੈ, ਬਾਕੀ ਸਾਰੇ ਠੀਕ ਨੇ।
ਸਰ, ਨਾਮ ਤੇ ਕਿਹੜੀ ਕਿਹੜੀ ਟੀਮਾਂ, ਤੁਹਾਨੂੰ ਇਤਲਾਹ ਕਿਵੇਂ ਮਿਲੀ, ਇੱਥੇ ਜਿਹੜੀ ਗੱਡੀ ਡਿੱਗੀ ਹੈ ਪਾਣੀ 'ਚ, ਕਿੱਥੇ ਡਿੱਗੀ ਹੈ?
ਅਮ ਹਰਜੀਵਨ ਸਿੰਘ, ਸਬ ਇੰਸਪੈਕਟਰ ਐਸਐਚਓ ਥਾਣਾ ਕਨਾਲ ਕਲੋਨੀ। ਅੱਜ ਸਾਨੂੰ ਜੀ ਸਾਡੀ ਪੀਸੀਆਰ ਨੂੰ ਇਤਲਾਹ ਮਿਲੀ ਸੀਗੀ ਸਾਢੇ ਕੁ ਅੱਠ ਦੇ ਕਰੀਬ ਕਰੀਬ, ਇੱਕ ਗੱਡੀ ਹੈ ਜਿਹੜੀ ਰਾਹਗੀਰ ਨੇ ਸਾਨੂੰ ਮੋਟਰਸਾਈਕਲ ਵਾਲੇ ਨੇ ਦੱਸਤਾ ਉਹਨਾਂ ਨੂੰ। ਉਹ ਤਕਰੀਬਨ ਇੱਕ ਮਿੰਟ ਦੇ ਵਿੱਚ ਇੱਥੇ ਆ ਕੇ ਉਹਨਾਂ ਦੇ ਕੋਲੇ ਗ- ਰੱਸਾ ਸੀਗਾ, ਰੱਸਾ ਸਿੱਟ ਕੇ ਆਪ ਉਹਨਾਂ ਨੇ ਨਹਿਰ 'ਚ ਛਾਲਾਂ ਮਾਰੀਆਂ। ਮੁੰਡਾ ਨਰਿੰਦਰ ਆ ਤੇ ਹੌਲਦਾਰ ਸਾਡਾ ਜਸਵੰਤ ਸਿੰਘ ਆ, ਇਹ ਨਹਿਰ ਦੇ ਵਿੱਚ ਵੜ ਕੇ ਉਹ ਸਾਡੀ ਲੇਡੀ ਸੀਨੀਅਰ ਸਿਪਾਹੀ ਹੈਗੀ ਹਰਪਾਲ ਕੌਰ ਤੇ ਰਜਿੰਦਰ ਸਿੰਘ, ਇਹਨਾਂ ਨੇ ਰੱਸੇ ਨੂੰ ਫੜ ਕੇ ਉਹਨਾਂ ਨੇ ਮਤਲਬ ਗੱਡੀ ਚੋਂ ਇੱਕ ਇੱਕ ਬੰਦਾ ਕਰਕੇ ਬਾਹਰ ਕੱਢ ਲਿਆ ਤੇ ਨਾਲ ਉਹਨਾਂ ਦੇ ਰਾਹਗੀਰ ਵੀ ਲੱਗ ਗਏ ਸੀਗੇ। ਤੇ ਮਤਲਬ ਬ- ਸਿਰਫ ਇੱਕ ਮਿੰਟ ਦੇ ਵਿੱਚ ਵਿੱਚ ਇਹ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਲੋਕਾਂ ਦੀਆਂ ਜਾਨਾਂ ਬਚਾ ਲਈਆਂ।
ਅੱਛਾ, ਹੁਣ ਕਿਹੜੀ ਕਿਹੜੀ ਟੀਮਾਂ ਲੱਗੀਆਂ ਸਰ ਗੱਡੀ ਨੂੰ ਬਾਹਰ ਕੱਢਣ ਲਈ, ਕੀ ਕੁਝ ਮੰਗਾਇਆ ਗਿਆ?
ਅਸੀਂ ਹੈਡਰਾ ਮੰਗਵਾ ਲਿਆ ਜੀ, ਬਾਕੀ ਜਿਹੜੀਆਂ ਸੰਸਥਾਵਾਂ ਦੇ ਵੀ ਦੋ ਤਿੰਨ ਸੰਸਥਾਵਾਂ ਵੀ ਆਈਆਂ ਹੋਈਆਂ ਹੈਗੀਆਂ, ਉਹ ਵੀ ਲੱਗ ਰਹੇ ਤੇ ਗੱਡੀ ਅਸੀਂ ਬਾਹਰ ਕਢਵਾ ਰਹੇ।
ਦੱਸਦੀ ਕਿ ਪੀਸੀਆਰ ਮੁਲਾਜ਼ਮ ਦਾ ਕਹਿਣਾ ਹੈ ਕਿ ਹਾਲਾਂਕਿ ਉਸ ਨੂੰ ਤੈਰਨਾ ਨਹੀਂ ਆਉਂਦਾ ਸੀ, ਪਰ ਜਿਵੇਂ ਹੀ ਉਸਨੇ ਬੱਚੇ ਦੇਖੇ ਤਾਂ ਬਿਨਾਂ ਕੁਝ ਸੋਚੇ ਸਮਝੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਅਤੇ ਬੱਚਿਆਂ ਨੂੰ ਸਹੀ ਸਲਾਮਤ ਬਾਹਰ ਕੱਢਿਆ ਗਿਆ। ਫਿਲਹਾਲ ਹੁਣ ਲੋਕਾਂ ਦੇ ਵੱਲੋਂ ਪੀਸੀਆਰ ਮੁਲਾਜ਼ਮ ਦੀਆਂ ਤਾਰੀਫਾਂ ਵੀ ਕੀਤੀਆਂ ਜਾ ਰਹੀਆਂ ਨੇ, ਉਸ ਦਾ ਧੰਨਵਾਦ ਵੀ ਕੀਤਾ ਜਾ ਰਿਹਾ। ਜਿਨ੍ਹਾਂ ਦੀ ਹਾਲਤ ਜ਼ਿਆਦਾ ਗੰਭੀਰ ਸੀ, ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾ ਦਿੱਤਾ ਗਿਆ ਹੈ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, punjabi lok channel.